ਲੁਧਿਆਣਾ ਦੇ ਗਿੱਲ ਪਿੰਡ ਵਿੱਚ ਬੀਤੇ ਦਿਨੀ ਆਪ ਅਤੇ ਕਾਂਗਰਸ ਵਰਕਰਾਂ ਵਿਚਾਲੇ ਹੋਈ ਘਟਨਾ ਦੇ ਮਾਮਲੇ ਨੂੰ ਲੈ ਕੇ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਸਾਬਕਾ ਵਿਧਾਇਕ ਕੁਲਦੀਪ ਸਿੰਘ ਵੈਦ ਨੇ ਕਿਹਾ, ਬੀਤੇ ਦਿਨੀ ਹੋਈ ਘਟਨਾ ਕਾਫੀ ਨਿੰਦਣਯੋਗ ਹੈ ਅਤੇ ਇਸ ਘਟਨਾ ਦੌਰਾਨ ਹੀ ਉਹਨਾਂ ਦੀ ਪੰਚ ਦੇ ਘਰ ਦੇ ਬਾਹਰ ਆਪ ਦੇ ਜਿੱਤੇ ਉਮੀਦਵਾਰਾਂ ਵੱਲੋਂ ਸਾਥੀਆਂ ਸਮੇਤ ਲਲਕਾਰੇ ਮਾਰੇ ਜਾ ਰਹੇ ਸੀ, ਜਿਸ ਤੋਂ ਬਾਅਦ ਹੀ ਉਹਨਾਂ ਦੀ ਪੰਚ ਨੇ ਉਹਨਾਂ ਦੀ ਉਮੀਦਵਾਰ ਜਸਵੀਰ ਸਿੰਘ ਨੂੰ ਫੋਨ ਕੀਤਾ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ, ਉੱਥੇ ਮਾਮਲਾ ਵਿਗੜ ਗਿਆ। ਉਹਨਾਂ ਕਿਹਾ, ਜਸਵੀਰ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਹਮਲਾ ਕੀਤਾ ਗਿਆ, ਜਿੱਥੇ ਸੈਲਫ ਡਿਫੈਂਸ ਵਜੋਂ ਉਹਨਾਂ ਨੇ ਗੋਲੀਆਂ ਚਲਾਈਆਂ ਨੇ। ਉਹਨਾਂ ਨੇ ਕਿਹਾ, ਵੀਡੀਓ ਵਿੱਚ ਵੀ ਇਸ ਘਟਨਾ ਨੂੰ ਵੇਖਿਆ ਜਾ ਸਕਦਾ ਹੈ, ਪਰ ਬਾਵਜੂਦ ਇਸ ਦੇ ਸਾਡੇ ਹੋਰਨਾਂ ਸਾਥੀਆਂ ਨੂੰ ਵੀ ਇਸ ਮਾਮਲੇ ਦੇ ਵਿੱਚ ਹਿਰਾਸਤ 'ਚ ਲਿਆ ਗਿਆ, ਜੋ ਕਿ ਨਿੰਦਣਯੋਗ ਹੈ। ਇਸ ਦੌਰਾਨ ਹੀ ਉਹਨਾਂ ਨੇ ਇਹ ਵੀ ਮੰਗ ਕੀਤੀ ਹੈ, ਇਸ ਮਾਮਲੇ ਦੇ ਵਿੱਚ ਕ੍ਰਾਸ ਪਰਚਾ ਦਰਜ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਕਿਹਾ, ਜੇਕਰ ਅਜਿਹਾ ਨਾ ਹੋਇਆ, ਪੰਜਾਬ ਕਾਂਗਰਸ ਦੇ ਪ੍ਰਧਾਨ ਨਾਲ ਗੱਲਬਾਤ ਤੋਂ ਬਾਅਦ ਅਗਲਾ ਫੈਸਲਾ ਲਿਆ ਜਾਵੇਗਾ।
ਸਾਡੀ ਪੰਚ ਆ ਮਿਸਿਸ ਪੂਜਾ, ਉਹਦੇ ਨਾਲ ਉਹਨਾਂ ਨੇ ਦੁਰਵਿਵਹਾਰ ਕੀਤਾ ਤੇ ਉਹਨੇ ਜਿਹੜੇ ਸਾਡੇ ਕੈਂਡੀਡੇਟ ਸੀ ਜਸਵੀਰ ਸਿੰਘ ਗਿੱਲ, ਜ਼ੋਨ 2 ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜੀ, ਉਹਨਾਂ ਨੂੰ ਬੁਲਾ ਲਿਆ। ਉਹ ਜਦੋਂ ਆਏ ਤਾਂ ਜਿਹੜੇ ਉਹ ਬੰਦੇ ਸੀ, ਜਿਨ੍ਹਾਂ ਦੇ ਵਿੱਚ ਸਾਡੇ ਕੁਝ ਨਿਹੰਗ ਸਿੰਘ ਵੀ ਸ਼ਾਮਲ ਸੀ, ਉਹਨਾਂ ਨੇ ਜਸਵੀਰ ਨਾਲ ਬੁਰਾ ਭਲਾ ਕਿਹਾ, ਉਹਨਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਤੇ ਕਿਰਪਾਨਾਂ ਕੱਢ ਲਈਆਂ। ਤੁਸੀਂ ਵੀਡੀਓ ਵਿੱਚ ਦੇਖਿਆ ਹੋਣਾ ਕਿ ਜਸਵੀਰ ਤੇ ਜਸਵੀਰ ਦਾ ਬੇਟਾ ਪਿੱਛੇ ਨੂੰ ਚਲੇ ਗਏ, ਕਾਰ 'ਚ ਬੈਠਣ ਲੱਗੇ, ਫਿਰ ਉਹਨਾਂ ਨੇ ਲਲਕਾਰੇ ਮਾਰੇ ਤੇ ਜਦੋਂ ਉਹ ਅੱਗੇ ਵਧ ਰਹੇ ਸੀ ਤਾਂ ਜਸਵੀਰ ਨੇ ਸੈਲਫ ਡਿਫੈਂਸ ਵਿੱਚ ਥੱਲੇ ਕਰਕੇ ਗੋਲੀ ਚਲਾਈ। ਉਹ ਇਸ ਕਰਕੇ ਉਹਨੂੰ ਚਲਾਉਣੀ ਪਈ ਕਿਉਂਕਿ ਜੇ ਕਿਤੇ ਜਸਵੀਰ ਗਿੱਲ ਉਦੋਂ ਗੋਲੀ ਨਾ ਚਲਾਉਂਦਾ ਤਾਂ ਉਹ ਜਿਹੜੇ ਬੰਦੇ ਸੀ, ਉਹਨਾਂ ਨੇ ਜਸਵੀਰ ਤੇ ਜਸਵੀਰ ਦੇ ਮੁੰਡੇ ਨੂੰ ਮਾਰ ਹੀ ਦੇਣਾ ਸੀ। ਇਹ ਜਿਹੜੀ ਘਟਨਾ, ਇਹ ਸਾਰੀ ਵੀਡੀਓ ਰਿਕਾਰਡ ਹੋਈ ਹੋਈ ਹੈ। ਸਾਨੂੰ ਅਫਸੋਸ ਇਸ ਗੱਲ ਦਾ ਹੈ ਕਿ ਰਾਤ ਦੇ ਪੁਲਿਸ ਨੇ ਸਾਡੇ ਸਾਰੇ ਜਿੰਨੇ ਵੀ ਸਾਡੇ ਬੰਦੇ ਆ, ਉਹਨਾਂ ਦੇ ਘਰਾਂ ਤੇ ਉੱਤੇ ਰੇਡਸ ਕੀਤੀਆਂ। ਸਾਡਾ ਇੱਕ ਨਰਿੰਦਰ ਸਿੰਘ ਨਿੰਦਾ ਰਣੀਏ ਦਾ ਸਾਡਾ ਵਰਕਰ ਹੈ, ਉਹਦੇ ਘਰੇ 1 ਵਜੇ ਤੱਕ ਪੁਲਿਸ ਬੈਠੀ ਰਹੀ। ਜਸਵੀਰ ਦੀ ਜਿਹੜੀ ਸਾਡੀ ਛੋਟੀ ਭੈਣ ਆ, ਵਾਈਫ, ਉਹਨੂੰ ਰਾਤੀ ਪੁਲਿਸ ਆਪਣੇ ਨਾਲ ਲੈ ਗਈ ਤੇ ਜਸਵੀਰ ਦੇ ਘਰ ਦੀ ਪੂਰੀ ਤਲਾਸ਼ੀ ਲਈ। ਚਲੋ, ਉਹ ਕੋਈ ਗੱਲ ਨਹੀਂ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਸਾਡਾ ਇੱਕ ਬਹੁਤ ਵੱਡਾ ਰੋਸ ਹੈ ਪੁਲਿਸ ਪ੍ਰਸ਼ਾਸਨ ਦੇ ਅਗੇਂਸਟ ਕਿ ਅਸੀਂ ਉਹਨਾਂ ਨੂੰ ਬਾਰ-ਬਾਰ ਬੇਨਤੀ ਕੀਤੀ ਕਿ ਤੁਸੀਂ ਜਸਵੀਰ ਦੀ ਜਿਹੜੀ ਵਾਈਫ ਹੈ, ਉਹਨੂੰ ਕਿਉਂ ਲੈ ਕੇ ਜਾ ਰਹੇ ਹੋ? ਉਹ ਹਾਲੇ ਤੱਕ ਵੀ ਉਹਨੂੰ ਰਿਲੀਜ਼ ਨਹੀਂ ਕੀਤਾ ਗਿਆ, ਜਦ ਕਿ ਅਸੀਂ ਬਾਰ-ਬਾਰ ਪੁਲਿਸ ਅਫਸਰਾਂ ਨੂੰ ਸਾਰੀ ਲੀਡਰਸ਼ਿਪ ਨੇ ਬੇਨਤੀ ਕੀਤੀ ਹੈ।
ਇਹ ਜਿਹੜਾ ਮਸਲਾ ਆ, ਇਹ ਇੱਥੇ ਹੀ ਨਹੀਂ ਖਤਮ ਹੁੰਦਾ। ਇਸ ਤੋਂ ਪਹਿਲਾਂ ਬਾਠ ਕੈਸਲ ਦੇ ਵਿੱਚ ਗੋਲੀਆਂ ਚੱਲੀਆਂ, ਇੱਕ ਲੇਡੀ ਤੇ ਇੱਕ ਸਾਡੇ ਭਰਾ ਦੀ ਡੈਥ ਹੋਈ। ਪੁਲਿਸ ਨੇ ਹਾਲੇ ਤੱਕ ਉਹਦੀ ਵੀ ਕੋਈ ਕਾਰਵਾਈ ਨਹੀਂ ਕੀਤੀ, ਕੋਈ ਉਹਦੇ ਵਿੱਚ ਗ੍ਰਿਫਤਾਰੀ ਨਹੀਂ ਕੀਤੀ। ਇੱਥੇ ਜਸਬੀਰ ਦੀ ਵਾਈਫ ਨੂੰ ਤਾਂ ਲੈ ਗਏ ਰਾਤ ਨੂੰ, ਉਹ ਜਿਹੜੇ ਬੰਦੇ ਨੇ ਜਿਨ੍ਹਾਂ ਨੇ ਉੱਥੇ ਸ਼ਰੇਆਮ ਮਰਡਰ ਕੀਤੇ ਦੋ ਬਾਠ ਕੈਸਲ 'ਚ, ਉਹਨਾਂ ਦੇ ਕੋਈ ਗ੍ਰਿਫਤਾਰੀ ਨਹੀਂ, ਉਹਨਾਂ ਦੇ ਕਿਸੇ ਦੇ ਘਰਵਾਲੀ ਨੂੰ ਜਾਂ ਕਿਸੇ ਨੂੰ ਲੇਡੀ ਨੂੰ ਨਹੀਂ ਲੈ ਕੇ ਗਏ। ਪਰ ਇੱਥੇ ਸਾਡੇ ਕੇਸ ਦੇ ਵਿੱਚ, ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਬੰਦੇ ਸੀ, ਸਾਡੇ ਕੇਸ ਦੇ ਵਿੱਚ ਇੱਥੇ ਸਾਡੀ ਭੈਣ ਨੂੰ, ਜਸਵੀਰ ਦੀ ਮਿਸਿਜ਼ ਨੂੰ ਵੀ ਨਾਲ ਲੈ ਗਏ ਜੀ, ਅੱਗੇ ਪੇਸ਼ ਕਰੋ। ਦੇਖੋ, ਜੋ ਪੁਲਿਸ ਕਾਰਵਾਈ ਹੈ, ਜੋ ਵਾਕਿਆ ਹੋਇਆ, ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ। ਪ੍ਰੋਪਰ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਲੀਗਲੀ ਕਾਰਵਾਈ ਬਣਦੀ ਹੈ, ਉਹ ਕੀਤੀ ਜਾਣੀ ਚਾਹੀਦੀ ਹੈ।
ਨੇ ਕਾਨੂੰਨ ਵਿਵਸਥਾ ਨੂੰ ਲੈ ਕੇ ਤੁਹਾਡੀ ਪਾਰਟੀ ਦੇ ਵਰਕਰ ਤੇ ਆਪ ਦੇ ਵਰਕਰਾਂ ਵਿਚਾਲੇ ਜੋ ਝੜਪ ਹੋਈ ਹੈ, ਤਾਂ ਹੁਣ ਕਿਹਾ ਜਾ ਸਕਦਾ ਇਨਕੁਆਇਰੀ ਦੀ ਮੰਗ ਕੀਤੀ ਜਾ ਰਹੀ ਹੈ?
ਇਨਕੁਆਇਰੀ ਦੀ ਮੰਗ ਤਾਂ ਸਾਡੇ ਵੱਲੋਂ ਹੈ ਹੀ ਹੈ ਕਾਂਗਰਸ ਦੀ ਤਰਫ ਤੋਂ, ਪਰ ਇਸ ਦੇ ਨਾਲ ਨਾਲ ਜਿਸ ਤਰੀਕੇ ਦੇ ਨਾਲ ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲ ਰਿਹਾ, ਉਹ ਆਪਣੇ ਸਾਰਿਆਂ ਦੇ ਸਾਹਮਣੇ ਹੈ। ਆਮ ਆਦਮੀ ਪਾਰਟੀ ਜਿੰਨੀ ਆਪਣੇ ਆਪ ਨੂੰ ਹਰੀਸ਼ ਚੰਦਰ ਦੱਸ ਕੇ ਸੱਚਾਈ ਤੇ ਕਹਿਣਾ ਚਾਹੁੰਦੀ ਹੈ, ਉਹ ਲੋਕਾਂ ਦੇ ਵਿੱਚ ਸੱਚਾਈ ਸਾਹਮਣੇ ਆ ਰਹੀ ਹੈ। ਕੋਈ ਵੀ ਇਸ ਗੱਲ ਦੇ ਵਿੱਚ ਸੱਚਾਈ ਨਹੀਂ ਹੈ।
ਪਰ ਇਲਜ਼ਾਮ ਤਾਂ ਤੁਹਾਡੇ ਵਰਕਰਾਂ ਤੇ ਲੱਗ ਰਹੇ ਫਾਇਰਿੰਗ ਦੇ, ਕੁੱਟਮਾਰ ਦੇ।
ਇਲਜ਼ਾਮ ਤਾਂ ਉਹਨਾਂ ਦੇ ਤੇ ਕੋਈ ਕਹਿਣ ਨੂੰ ਜੋ ਮਰਜ਼ੀ ਕਹੀ ਜਾਵੇ, ਜੋ ਸੱਚਾਈ ਹੈ ਉਹ ਤਾਂ ਸਾਰਿਆਂ ਦੇ ਸਾਹਮਣੇ ਹੈ।
ਵੀਡੀਓ ਸਾਹਮਣੇ ਆ।
ਤੁਸੀਂ ਆਪ ਲੋਕ ਸਾਰੇ ਉਸ ਚੀਜ਼ ਨੂੰ ਦੇਖ ਚੁੱਕੇ ਹੋ। ਤੁਹਾਡੇ ਕੋਲ ਲੋਕਾਂ ਨੂੰ ਹੋਰ ਮਿਲ ਕੇ ਤੁਸੀਂ ਪਤਾ ਕਰ ਲਓ, ਉਸ ਜਗ੍ਹਾ ਤੋਂ ਪਤਾ ਕਰ ਲਓ, ਆਲੇ ਦੁਆਲੇ ਤੋਂ ਪਤਾ ਕਰ ਲਓ ਕਿ ਕੀ ਸੱਚਾਈ ਹੈ।
ਹੁਣ ਅਗਲਾ ਸਟੈਪ ਕੀ ਹੈ ਤੁਹਾਡਾ?
ਸਾਡਾ ਸਟੈਪ ਇਹੀ ਹੈ ਫਿਲਹਾਲ ਤਾਂ ਪ੍ਰਧਾਨ ਜੀ ਸਾਡੇ ਆ ਰਹੇ ਨੇ ਸ਼ਾਮ ਨੂੰ, ਉਹਨਾਂ ਨਾਲ ਬੈਠ ਕੇ ਅਗਲਾ ਪ੍ਰੋਗਰਾਮ ਤੈਅ ਕੀਤਾ ਜਾਏਗਾ ਔਰ ਇਸ ਦੇ ਮਾਮਲੇ ਵਿੱਚ।
ਅੱਛਾ, ਕੋਈ ਅਫਸਰਾਂ ਨਾਲ ਗੱਲਬਾਤ ਹੋਈ ਹੈ?
ਆਫੀਸਰ ਦੇ ਨਾਲ ਗੱਲਬਾਤ ਚੱਲ ਰਹੀ ਹੈ ਜੀ, ਉਹਨਾਂ ਨੇ ਸਿਰਫ ਆਸ਼ਵਾਸਨ ਤੋਂ ਸਿਵਾ ਹੋਰ ਕੋਈ ਗੱਲ ਨਹੀਂ ਕਹੀ ਹੈ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।